ਪੰਜਾਬ ਸਰਕਾਰ ਵੱਲੋਂ ਅੱਜ ਸਰਕਾਰੀ ਅਧਿਆਪਕਾਂ ਦਾ ਤੀਜਾ ਬੈਚ ਫਿਨਲੈਂਡ ਲਈ ਰਵਾਨਾ ਕੀਤਾ ਗਿਆ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਰਕਾਰੀ ਸਕੂਲਾਂ ਦੇ ਪ੍ਰਾਇਮਰੀ ਅਧਿਆਪਕਾਂ ਦੇ ਬੈਚ ਨੂੰ ਹਰੀ ਝੰਡੀ ਦਿਖਾਈ। ਇਹਨਾਂ ਅਧਿਆਪਕਾਂ ਨੂੰ 2 ਹਫ਼ਤੇ ਫਿਨਲੈਂਡ ਵਿੱਚ ਸਿਖਲਾਈ ਮਿਲੇਗੀ ਅਤੇ ਇਹ ਬੈਚ 29 ਨਵੰਬਰ ਨੂੰ ਵਿਦੇਸ਼ ਤੋਂ ਵਾਪਸ ਪਰਤੇਗਾ। ਇਸੇ ਦੌਰਾਨ IIM Ahmedabad ਵਿੱਚ ਸਿਖਲਾਈ ਲੈਣ ਉਪਰੰਤ ਮੁੱਖ ਅਧਿਆਪਕਾਂ ਦਾ ਇੱਕ ਬੈਚ ਅੱਜ ਪੰਜਾਬ ਵਾਪਸ ਵੀ ਪਰਤ ਰਿਹਾ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ 72 ਅਧਿਆਪਕਾਂ ਦੀ ਵਿਦੇਸ਼ ਸਿਖਲਾਈ ਲਈ ਮੈਰਿਟ ਦੇ ਆਧਾਰ ਤੇ ਚੋਣ ਕੀਤੀ ਗਈ ਹੈ ਅਤੇ ਹੁਣ ਤੱਕ 500 ਅਧਿਆਪਕ ਸਿਖਲਾਈ ਪ੍ਰਾਪਤ ਕਰ ਚੁੱਕੇ ਨੇ। ਬੈਂਸ ਨੇ ਦੱਸਿਆ ਕਿ ਅਗਲੇ ਪੜਾਅ ਤੇ ਪ੍ਰਿੰਸੀਪਲਾਂ ਦਾ ਇੱਕ ਹੋਰ ਬੈਚ ਵਿਦੇਸ਼ ਸਿਖਲਾਈ ਲਈ ਭੇਜਿਆ ਜਾਣਾ ਹੈ। ਉਹਨਾਂ ਕਿਹਾ ਕਿ ਅਧਿਆਪਕਾਂ ਦੀ ਵਿਦੇਸ਼ ਵਿੱਚੋਂ ਸਿਖਲਾਈ ਦਾ ਨਤੀਜਾ ਹੈ ਕਿ ਸਰਕਾਰੀ ਸਕੂਲਾਂ ਦੇ ਨਤੀਜੇ ਅੱਵਲ ਆਉਣ ਲੱਗੇ ਨੇ। ਬੈਂਸ ਨੇ ਦੱਸਿਆ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਉਚੇਰੀ ਪੜ੍ਹਾਈ ਦੇ ਦਾਖਲਾ ਟੈਸਟਾਂ 'ਚ ਅੱਗੇ ਆਉਣ ਲੱਗੇ ਨੇ।
ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ, ਉਹ ਜੁੜਦੀ ਹੈ, ਜਦੋਂ ਸਾਡਾ ਪ੍ਰਾਇਮਰੀ ਟੀਚਰਸ, ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ, ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ, ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ, ਜਿਸ ਦੇ ਵਿੱਚ 72 teachers, 72 teachers from all over the Punjab, ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ, ਮਾਨਸੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਰੋਪੜ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ। ਉਹਨਾਂ।